ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਅਟੱਲ ਸੱਚਾਈ ਤੋਂ ਉਪਜਿਆ ਇੱਕ ਮੁਹਾਵਰਾ ਹੈ। ਪੱਛਮ ਵਾਲੇ ਪਾਸਿਓਂ ਭਾਰਤ ਉੱਤੇ ਕਿੰਨੇ ਹਮਲੇ ਹੋਏ ਤੇ ਸਾਰੇ ਵਿਦੇਸ਼ੀ ਧਾੜਵੀਆਂ ਨੇ ਸਭ ਤੋਂ ਪਹਿਲਾਂ ਆਪਣੀ ਭੁੱਖ ਪੰਜਾਬ ਨੂੰ ਲੁੱਟ-ਪੁੱਟ ਕੇ ਲਾਹੀ। ਉਹਨਾਂ ਦਾ ਪਹਿਲਾ ਸ਼ਿਕਾਰ ਸਿਫਤੀ ਦਾ ਘਰ ਅੰਮ੍ਰਿਤਸਰ ਅਤੇ ਇੱਥੋਂ ਦੇ ਬਸ਼ਿੰਦੇ ਹੀ ਬਣਦੇ ਰਹੇ। ਸਿੱਖਾਂ ਦੀ ਆਨ ਅਤੇ ਸ਼ਾਨ ਦਾ ਪ੍ਰਤੀਕ ਦਰਬਾਰ ਸਾਹਿਬ ਬੜੀ ਵੇਰਾਂ ਬਾਹਰਲੇ ਡਾਕੂਆਂ ਦੇ ਹੱਥੋਂ ਲੁੱਟਿਆ ਗਿਆ, ਢੱਠਿਆ ਅਤੇ ਤਬਾਹ ਹੋਇਆ, ਪਰ ਇਹਦੀ ਸ਼ਾਨ ਹਰ ਵਾਰ ਦੂਣ ਸਵਾਈ ਹੋ ਕੇ ਨਿਖਰਦੀ ਰਹੀ। ਸੋ ਦੋਸਤੋ, ਅੱਜ ਆਪਾਂ ਨੇ ਗੱਲ ਕਰਨੀ ਹੈ ਜੂਨ ਚੁਰਾਸੀ ਦੇ ਜੰਗ ਬਾਰੇ ਤੇ ਅੱਖੀਂ ਡਿੱਠਾ ਹਾਲ ਜੋ ਕਿ ਚਰਨਜੀਤ ਸਿੰਘ ਪੰਨੂ ਦੱਸ ਰਿਹਾ ਹੈ, ਇਹ ਤੁਹਾਡੇ ਸਾਹਮਣੇ ਰੂਬਰੂ ਕਰਨਾ, ਕਿਉਂਕਿ ਜੂਨ ਚੁਰਾਸੀ ਦੇ ਵਿੱਚ ਜੋ ਘੱਲੂਘਾਰਾ ਹੋਇਆ ਉਹ ਅੱਜ ਉਹੀ ਦਿਨ ਚੱਲ ਰਹੇ ਨੇ। ਅੱਜ ਦੋ ਜੂਨ ਹੈ। ਸੋ ਅੱਜ ਦਾ ਕੀ ਹਾਲ ਹੈ ਦੱਸਾਂਗੇ ਤੁਹਾਨੂੰ, ਕੀ ਕੀ ਚੱਕਰਬਾਜ਼ੀ ਉੱਥੇ ਪਈ। ਸਾਰੀ ਵੀਡੀਓ ਸੁਣਨਾ ਧਿਆਨ ਨਾਲ ਤੇ ਸ਼ੇਅਰ ਵੀ ਕਰਨੀ, ਤੇ ਚੈਨਲ ਜਿਨ੍ਹਾਂ ਵੀਰਾਂ ਨੇ ਹਾਲ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਓ। ਦੁਸ਼ਮਣ ਪੱਥਰ ਮਾਰੇ ਤਾਂ ਪੀੜ ਘੱਟ ਮਹਿਸੂਸ ਕਰੀਦੀ ਹੈ, ਪਰ ਆਪਣਿਆਂ ਤੋਂ ਫੁੱਲ ਵੱਜਣ ਨਾਲ ਹੀ ਪੜ ਪਾੜ ਜਾਂਦੇ ਆ। ਧੁਰ ਅੰਦਰ ਤੱਕ ਚੀਸਾਂ ਪੈਣ ਲੱਗਦੀਆਂ ਨੇ। ਅਜਿਹਾ ਜੂਨ ਚੁਰਾਸੀ 'ਚ ਹੋਇਆ। ਸਿੱਖ ਭਾਈਚਾਰਾ ਹਮੇਸ਼ਾ ਵਾਂਗ ਸਖਤ ਗਰਮੀ ਤੋਂ ਰਾਹਤ ਦੇਣ ਲਈ ਹਰ ਥਾਂ ਹਰ ਵਰਗ ਦੇ ਪਾਂਧੀਆਂ ਲਈ ਮਿੱਠੇ ਠੰਡੇ ਜਲ ਦੀਆਂ ਛਬੀਲਾਂ ਲਗਾ ਰਿਹਾ ਸੀ। ਤਾਂ ਉਸੇ ਵੇਲੇ ਦੋਸਤੋ ਸਰਕਾਰ ਕਾਂਗਰਸ ਉਹਨਾਂ ਦੀਆਂ ਮੁਸ਼ਕਾਂ ਬੰਨ੍ਹਣ ਲਈ ਕਮਰ ਕਸੇ ਕਰ ਰਹੀ ਸੀ। ਉਹ ਫਿਰੇ ਕੰਨ ਬਣਾਉਣ ਨੂੰ, ਉਹ ਫਿਰੇ ਨੱਕ ਵਢਾਉਣ ਨੂੰ। ਆਪਣੀ ਹੀ ਸਰਕਾਰ ਦੀਆਂ ਫੌਜਾਂ ਨੇ ਸ਼ਾਂਤੀ ਦੀਆਂ ਫੁਹਾਰਾਂ ਵੰਡਣ ਵਾਲਾ ਇਹ ਗੁਰੂਦੁਆਰਾ ਸੁਨਹਿਰੀ ਧਾਮ ਅੰਮ੍ਰਿਤਸਰ ਤੋਪਾਂ ਦੇ ਨਾਲ ਕਹਿ ਲਈਏ ਮਲੀਆਮੇਟ ਕੀਤਾ। ਜੂਨ ਦੇ ਮਹੀਨੇ ਦਾ ਪਹਿਲਾ ਗਰਮ ਤਪਸ਼ ਨਾਲ ਚੜ੍ਹਿਆ ਸੂਰਜ ਸਾਰੇ ਪੰਜਾਬ ਲਈ ਅਤੇ ਖਾਸ ਕਰਕੇ ਅੰਮ੍ਰਿਤਸਰ ਲਈ ਮਾਰੂ ਕਿਰਨਾਂ ਲੈ ਕੇ ਚੜ੍ਹਿਆ। ਪਹਿਲੀਆਂ ਕਿਆਸ ਅਰਾਈਆਂ ਦੇ ਮੁਤਾਬਕ ਕੁਝ ਹੀ ਦਿਨਾਂ 'ਚ ਮਿਲਟਰੀ ਦੀਆਂ ਬਖਤਰਬੰਦ ਗੱਡੀਆਂ, ਟੈਂਕਾਂ ਬਾਹਰਲੀਆਂ ਛਾਉਣੀਆਂ ਵਿੱਚੋਂ ਰੇਲ ਅਤੇ ਸੜਕ ਰਸਤੇ ਅੰਮ੍ਰਿਤਸਰ ਸਮੇਤ ਸਾਰੇ ਪੰਜਾਬ 'ਚ ਪਹੁੰਚ ਕੇ ਪਿੰਡਾਂ ਸ਼ਹਿਰਾਂ ਤੱਕ ਖਿੱਲਰ ਗਈਆਂ। ਸ਼ਹਿਰ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਮਿਲਟਰੀ ਦਗੜ-ਦਗੜ ਕਰਦੀ ਲੋਕਾਂ ਨੂੰ ਸੰਗੀਨਾਂ ਵਿਖਾਉਣ ਲੱਗੀ, ਪਰ ਇਹ ਲੋਕਾਂ ਦੀਆਂ ਬਹੀਰਾਂ ਨੂੰ ਰੋਕ ਨਾ ਸਕੀ ਤੇ ਲੋਕ ਲੱਖਾਂ ਦੀ ਤਾਦਾਦ ਦੇ ਵਿੱਚ ਦਰਬਾਰ ਸਾਹਿਬ ਜਮ੍ਹਾਂ ਹੁੰਦੇ ਗਏ। ਦੋ ਜੂਨ ਤੱਕ ਫੌਜੀ ਘੇਰਾ ਹੋਰ ਨੇੜੇ ਤੰਗ ਹੋ ਗਿਆ। ਰੇਡੀਓ ਟੀਵੀ ਤੇ ਇੰਦਰਾ ਡੈਣ ਦਾ ਧਮਕੀ ਭਰਿਆ ਭਾਸ਼ਣ ਇਹ ਸਾਫ਼ ਸੰਕੇਤ ਦੇ ਗਿਆ ਕਿ ਕੁਝ ਅਣਹੋਣੀ ਵਾਪਰਨ ਵਾਲੀ ਹੈ। ਸੰਤ ਭਿੰਡਰਾਂ ਵਾਲਿਆਂ ਨੇ ਵੀ ਇਹਦੇ ਅਸਲੀ ਅਰਥ ਸਮਝ ਕੇ ਸੰਗਤਾਂ ਨੂੰ ਸਲਾਹ ਦਿੱਤੀ ਕਿ ਸਰਕਾਰ ਵੱਲੋਂ ਨੀਮ ਫੌਜੀ ਹਮਲਾ ਹੋਣ ਵਾਲਾ ਏ, ਆਪਣੀ ਜਾਨ ਬਚਾ ਕੇ ਬੱਚੇ, ਔਰਤਾਂ ਖਾਸ ਕਰਕੇ ਜੋ ਵੀ ਜਾ ਸਕਦਾ ਏ ਬਾਹਰ ਨਿਕਲ ਜਾਓ। ਕੁਝ ਨਿਕਲ ਗਏ, ਪਰ ਅਸਲ ਜਿਹੜੇ ਨਿਡਰ ਸੂਰਮੇ ਸੀ, ਯੋਧੇ, ਉਹ ਲੋਕ ਡਟੇ ਰਹੇ।
ਅੰਮ੍ਰਿਤਸਰ ਵੱਲ ਲੋਕਾਂ ਦਾ ਵਧਦਾ ਹੜ੍ਹ ਦੇਖ ਕੇ ਤਿੰਨ ਜੂਨ ਨੂੰ ਸਾਰੇ ਪੰਜਾਬ ਪਿੰਡਾਂ ਸਮੇਤ ਹਰ ਕਸਬੇ 'ਚ ਕਰਫਿਊ ਲਗਾ ਕੇ ਆਪਣੇ ਘਰਾਂ ਅੰਦਰ ਬੰਦ ਰਹਿਣ ਦੇ ਹੁਕਮ ਚਾੜ੍ਹ ਦਿੱਤੇ ਗਏ। ਦੁਨੀਆ ਨਾਲੋਂ ਪੰਜਾਬ ਦਾ ਨਾਤਾ ਹਰ ਪਾਸਿਓਂ ਤੋੜ ਦਿੱਤਾ ਗਿਆ। ਤਾਂ ਦੋਸਤੋ, ਫੌਜ ਦੀ ਦੋ ਲੱਖ ਨਫਰੀ ਜ਼ਮੀਨੀ ਅਤੇ ਹਵਾਈ ਫੌਜ ਸਮੇਤ ਬਲੂ ਸਟਾਰ ਆਪਰੇਸ਼ਨ ਲਈ ਝੋਕ ਦਿੱਤੇ ਗਏ। ਪੂਰੇ ਪੰਜਾਬ ਦੀ ਕਮਾਂਡ ਮਿਲਟਰੀ ਦੇ ਹੱਥ ਆ ਗਈ। ਸਾਰੇ ਪ੍ਰਸ਼ਾਸਨ ਫੌਜੀ ਅਫਸਰਾਂ ਦੇ ਕੰਟਰੋਲ ਹੇਠ ਆ ਗਏ ਤੇ ਸਿਵਲ ਅਧਿਕਾਰੀ ਪਾਸੇ ਨਿਹੱਥੇ ਕਰਕੇ ਬਿਠਾਤੇ। ਦਰਬਾਰ ਸਾਹਿਬ ਤੋਂ ਬਿਜਲੀ, ਪਾਣੀ, ਡਾਕ, ਤਾਰ ਸਭ ਕੱਟ ਕਰ ਦਿੱਤੇ ਗਏ। ਜੂਨ ਦੀ ਤਪਸ਼ ਵਿੱਚ ਲੋਕ ਭੁੱਖ ਪਿਆਸ ਨਾਲ ਵਿਆਕੁਲ ਹੋਣ ਲੱਗੇ। ਦਰਬਾਰ ਸਾਹਿਬ ਦੇ ਅੰਦਰ ਫਸੇ ਹਜ਼ਾਰਾਂ ਯਾਤਰੂ ਸ਼ਰਧਾਲੂ ਭੁੱਖ ਪਿਆਸ ਨਾਲ ਤੜਫਣ ਲੱਗੇ। ਹਵਾਵਾਂ ਵਿੱਚ ਘੁੱਟਣ ਤੇ ਬੇਪ੍ਰਤੀਤੀ ਸੰਭਾਵਿਤ ਤੂਫਾਨ ਤੇ ਝੱਖੜ ਦਾ ਸੰਕੇਤ ਦੇਣ ਲੱਗੀ। ਤਿੰਨ ਚਾਰ ਜੂਨ ਦਰਬਾਰ ਸਾਹਿਬ ਦੇ ਅੰਦਰੋਂ ਛੁੱਟ ਛੁੱਟ ਪੁੱਟ ਪਟਾਕਿਆਂ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ। ਪਹਿਲੀ ਜ਼ੋਰ ਅਜਮਾਈ ਵਿੱਚ ਖਾਲਸਾ ਫੌਜ ਦਾ ਹੱਥ ਉੱਪਰ ਰਿਹਾ ਤੇ ਫੌਜਾਂ ਦਾ ਬਹੁਤ ਜਾਨੀ ਨੁਕਸਾਨ ਹੋਇਆ। ਜਿਵੇਂ ਸੰਤਾਂ ਨੇ ਕਿਹਾ ਸੀ ਕਿ ਟਰੱਕ ਭਰ ਭਰ ਤੋਰੂੰਗਾ, ਤੇ ਤੋਰੇ ਵੀ ਫਿਰ ਸੂਰਮੇ ਨੇ। ਪੰਜ ਜੂਨ ਤੜਕੇ ਬੰਬਾਂ ਦੀ ਅਸਮਾਨ ਗੁੰਜਾਊ ਧਮਕ ਪੂਰੇ ਪੰਜਾਬ 'ਚ ਸੁਣੀ ਗਈ। ਘਰਾਂ ਵਿੱਚ ਲੋਕਾਂ ਦੇ ਸਾਹ ਤਾਂ ਪਹਿਲਾਂ ਹੀ ਸੁੱਕੇ ਹੋਏ ਸਨ। ਦੇਖਦੇ ਹੀ ਦੇਖਦੇ ਸ਼ਹਿਰ ਦੇ ਅੰਦਰਲੇ ਹਿੱਸੇ 'ਚੋਂ ਜ਼ੋਰਦਾਰ ਧਮਾਕੇ ਤੇ ਧੂੰਏਂ ਦਾ ਬੱਦਲ ਉੱਠਣ ਲੱਗਿਆ। ਹੈਲੀਕਾਪਟਰ ਜੋ ਪਹਿਲਾਂ ਦੋ ਚਾਰ ਗੇੜੇ ਮਾਰਦੇ ਸਨ, ਉਹ ਹੋਰ ਬੜੀ ਤੇਜ਼ੀ ਨਾਲ ਹਰਕਤ ਹਰਕਤ ਵਿੱਚ ਆਏ ਤੇ ਦਰਬਾਰ ਸਾਹਿਬ ਦੇ ਅੰਦਰ ਹਜ਼ਾਰਾਂ ਨੌਜਵਾਨ, ਬੱਚੇ, ਬੁੱਢੇ, ਔਰਤਾਂ ਮਨੁੱਖਤਾ ਦਾ ਸਾਂਝਾ ਖੂਨ ਡੁੱਲ੍ਹਦਾ, ਘਾਣ ਮੱਚਦਾ ਵੇਖਦੇ ਤਸਵੀਰਾਂ ਲੈਂਦੇ ਰਹੇ। ਮੇਜਰ ਜਨਰਲ ਕੁਲਦੀਪ ਸਿੰਘ ਬਰਾੜ ਨੂੰ ਦਰਬਾਰ ਸਾਹਿਬ ਵਿੱਚੋਂ ਸੰਤ ਭਿੰਡਰਾਂ ਵਾਲੇ ਅਤੇ ਸਾਥੀਆਂ ਨੂੰ ਗਰਦਾਨ ਕੇ ਕੱਢਣ ਲਈ ਕਮਾਂਡ ਸੰਭਾਲੀ ਗਈ ਸੀ। ਆਹਮੋ ਸਾਹਮਣੇ ਇਸ ਘਮਸਾਨ ਯੁੱਧ ਨੇ ਚਮਕੌਰ ਦਾ ਯੁੱਧ ਯਾਦ ਕਰਵਾ ਦਿੱਤਾ, ਜਦ ਮੁੱਠੀ ਭਰ ਖਾਲਸਾ ਫੌਜ ਦਸ ਲੱਖ ਮੁਗਲੀਆ ਫੌਜਾਂ ਨੇ ਘੇਰ ਲਈ ਸੀ। ਪੈਦਲ ਫੌਜ ਦੀ ਪਹਿਲੀ ਪੰਦਰਾਂ ਸਿਪਾਹੀਆਂ ਦੀ ਆਧੁਨਿਕ ਹਥਿਆਰਬੰਦ ਟੁਕੜੀ ਜੋ ਅੰਦਰ ਵੜੀ, ਸਾਰੇ ਢਹਿ ਢੇਰੀ ਹੋ ਗਏ। ਫੌਜ ਦੀ ਇਸ ਪਹਿਲੀ ਟੁਕੜੀ 'ਚ ਸਿੱਖ ਫੌਜੀਆਂ ਨੂੰ ਹੀ ਅੱਗੇ ਡਾਹ ਕੇ ਅਕਾਲ ਤਖਤ ਸਾਹਿਬ ਤੋਂ ਚੱਲਦੀਆਂ ਗੋਲੀਆਂ ਦੇ ਨਾਲ ਜ਼ੋਰ ਅਜਮਾਈ ਕੀਤੀ। ਬਾਅਦ ਤੋਂ ਉਸ ਤੋਂ ਬਾਅਦ ਕਮਾਂਡੋ ਫੋਰਸ ਦੇ ਸਿਪਾਹੀ ਵੀ ਸੰਤ ਭਿੰਡਰਾਂ ਵਾਲਿਆਂ ਜਥੇ ਦੇ ਹੱਥੋਂ ਗੋਲੀਆਂ ਖਾ ਖਾ ਕੇ ਡਿੱਗਦੇ ਰਹੇ ਤੇ ਇਸ 'ਚ ਲਗਭਗ ਤਿੰਨ ਸੌ ਸਿਪਾਹੀ ਮਰਵਾ ਕੇ ਕੁਲਦੀਪ ਬਰਾੜ ਨੂੰ ਟੈਂਕਾਂ ਦਾ ਸਹਾਰਾ ਲੈਣਾ ਪਿਆ। ਤੇਜਾ ਸਿੰਘ ਸਮੁੰਦਰੀ ਹਾਲ ਦੇ ਪਾਸਿਓਂ ਤੇਰਾਂ ਟੈਂਕ ਮੰਜੀ ਸਾਹਿਬ ਦੁੱਖ ਭੰਜਨੀ ਬੇਰੀ ਵਾਲੀ ਲਾਈਨ ਪਰਕਰਮਾ ਦੇ ਵਿੱਚ ਬਾਬਾ ਦੀਪ ਸਿੰਘ ਦੇ ਸ਼ਹੀਦੀ ਸਥਾਨ ਨੇੜੇ ਲਾਗੇ ਲੰਗਰ ਸੁੱਟ ਬੈਠੇ। ਇੱਥੋਂ ਅਕਾਲ ਤਖਤ ਟਾਰਗੇਟ ਵੱਲ ਤੋਪਾਂ ਦੇ ਮੂੰਹ ਝੋਕ ਕੇ ਫੈਰ ਖੋਲ੍ਹਤੇ। ਦਰਬਾਰ ਸਾਹਿਬ ਉੱਤੇ ਹਮਲੇ ਦੀ ਖਬਰ ਮਿਲਦੇ ਹੀ ਆਸੇ-ਪਾਸੇ ਪਿੰਡਾਂ ਸ਼ਹਿਰਾਂ ਤੋਂ ਲੱਗੇ ਕਰਫਿਊ ਦੇ ਬਾਵਜੂਦ ਵੀ ਲੋਕ ਘਰਾਂ ਤੋਂ ਨਿਕਲ ਤੁਰੇ। ਝਬਾਲ ਖੇਮਕਰਨ ਸੜਕ ਦੇ ਬੀੜ ਬਾਬਾ ਬੁੱਢਾ ਸਾਹਿਬ ਗੁਰਦੁਆਰਾ, ਤਰਨਤਾਰਨ ਅੰਮ੍ਰਿਤਸਰ ਸੜਕ ਤੇ ਚੱਬਾ ਪਿੰਡ ਦੇ ਸੰਗਰਾਣਾ ਸਾਹਿਬ, ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਜੰਡਿਆਲਾ, ਬੱਲਾ, ਵੇਰਕਾ, ਜੈਂਤੀਪੁਰ, ਲੋਹਾਰਕਾ, ਰਾਜਾ ਸਾਂਸੀ, ਖਾਸਾ, ਛੇਹਰਟਾ, ਇਹ ਇਹਨਾਂ ਗੁਰਦੁਆਰਿਆਂ 'ਚ ਇਕੱਤਰ ਹੋਣੇ ਸ਼ੁਰੂ ਹੋਏ। ਤਰਨਤਾਰਨ ਸੜਕ ਦੇ ਰੋਹਿਲੇ ਕਾਫਲੇ ਵਿੱਚ ਕਹਿ ਲਈਏ ਵੀ ਬਹੁਤ ਸਿੰਘ ਸ਼ਾਮਲ ਸੀ। ਬੱਚੇ, ਬੁੱਢੇ, ਜਵਾਨਾਂ ਤੇ ਔਰਤਾਂ ਸਮੇਤ ਇੰਨਾ ਵੱਡਾ ਲੋਕਾਂ ਦਾ ਠਾਠਾਂ ਮਾਰਦਾ ਕਹਿ ਲਈਏ ਵੀ ਸਮੁੰਦਰ ਜੈਕਾਰੇ ਗਜਾਉਂਦਾ ਅੰਮ੍ਰਿਤਸਰ ਨੂੰ ਵਧਣ ਲੱਗਿਆ। ਬਿਨਾਂ ਕਿਸੇ ਚੇਤਾਵਨੀ ਦੇ ਫੌਜ, ਹਵਾਈ ਫੌਜ ਦੇ ਹੈਲੀਕਾਪਟਰ ਨੇ ਗੋਲੀਆਂ ਦੀ ਬੌਛਾੜ ਬਰਸਾ ਕੇ ਸੈਂਕੜੇ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਕੇ ਧਰਤੀ ਤੇ ਵਿਛਾ ਦਿੱਤਾ। ਇਸ ਭਗਦੜ ਨੇ ਮਾਵਾਂ ਨੇ ਪੁੱਤ ਵੀ ਨਹੀਂ ਸੰਭਾਲੇ, ਇਹਦਾ ਮੁਹਾਵਰਾ ਸੱਚ ਕਰਕੇ ਵਿਖਾਇਆ। ਕਈ ਔਰਤਾਂ, ਬੱਚੇ ਚਾਟੀਵਿੰਡ ਨਹਿਰ 'ਚ ਛਾਲਾਂ ਮਾਰਦੇ ਰੁੜ ਗਏ। ਇਸ ਲੁਕਣ ਮੀਟੀ ਵਿੱਚੋਂ ਬਚ ਕੇ ਮੈਂ ਗਰਵਾਲੀ ਪਿੰਡ 'ਚ ਆਪਣਾ ਸਕੂਟਰ ਚੁੱਕ ਕੇ ਆਪਣੇ ਸਰਕਾਰੀ ਕਰਫਿਊ ਪਾਸ ਦੇ ਸਹਾਰੇ ਸਾਬਤ ਸਬੂਤਾ ਘਰ ਮੁੜ ਆਇਆ। ਮੇਰੇ ਨਾਲ ਗਏ ਮੇਰੀ ਮਾਤਾ ਤੇ ਮੇਰਾ ਛੋਟਾ ਭਾਈ ਸਰਬਜੀਤ ਮੈਥੋਂ ਵਿਛੜ ਗਏ, ਜੋ ਇਸ ਨਹਿਰ ਵਿੱਚੋਂ ਡੁੱਬਦੇ ਤਰਦੇ ਕੰਢੇ ਲੱਗਦੇ ਬਚ ਗਏ। ਦਸ ਮੀਲ ਦਾ ਖਤਰਨਾਕ ਪੈਦਲ ਸਫ਼ਰ ਕਰਕੇ ਛੁਪਦੇ ਛੁਪਾਉਂਦੇ ਰਾਤ ਦੋ ਵਜੇ ਬੁਰੀ ਹਾਲਤ ਵਿੱਚ ਵੱਖਰੇ ਵੱਖਰੇ ਘਰ ਪਹੁੰਚੇ। ਕਾਬੂ ਆਇਆਂ ਵਿੱਚੋਂ ਕੁਝ ਨੂੰ ਫੜ ਕੇ ਪੈਦਲ ਫੌਜ ਨੇ ਤਸੀਹੇ ਦੇ ਕੇ ਪਿੱਛੇ ਹੱਥ ਬੰਨ੍ਹ ਕੇ ਗੋਲੀਆਂ ਨਾਲ ਉਡਾਇਆ ਤੇ ਟੈਂਕਾਂ ਥੱਲੇ ਲਤਾੜਿਆ। ਕੁਝ ਬਾਕੀ ਅੰਨ੍ਹੇ ਤਸ਼ੱਦਦ ਦੀ ਮਾਰ ਝੱਲਦੇ ਲੱਤਾਂ ਬਾਹਾਂ ਗੁਆ ਕੇ ਅਪਾਹਜ ਲੂਲੇ ਲੰਗੜੇ ਹੋ ਗਏ। ਔਰਤਾਂ ਦੀ ਰੱਜ ਕੇ ਬੇਇੱਜ਼ਤੀ ਕੀਤੀ ਗਈ। ਇਸ ਘਟਨਾ ਨੇ ਸਤਾਰਾਂ ਸੌ ਛਿਆਲੀ ਦਾ ਕਾਹਨੂੰਵਾਨ ਦਾ ਛੋਟਾ ਘੱਲੂਘਾਰਾ, ਜਿਹਦੇ 'ਚ ਅਹਿਮਦ ਸ਼ਾਹ ਅਬਦਾਲੀ ਨੇ ਵੀਹ ਹਜ਼ਾਰ ਸਿੰਘਾਂ ਸਿੰਘਣੀਆਂ ਨੂੰ ਘੇਰ ਕੇ ਘੋਰ ਤਸ਼ੱਦਦ ਕੀਤਾ ਤੇ ਮੌਤ ਦੇ ਘਾਟ ਉਤਾਰਿਆ ਸੀ, ਇਹਦਾ ਇਤਿਹਾਸ ਦੁਹਰਾਤਾ। ਪੰਜਾਬ ਦੇ ਸਾਰੇ ਪਾਸਿਓਂ ਅੰਮ੍ਰਿਤਸਰ ਆਉਣ ਵਾਲੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ। ਪੰਜਾਬ ਦੇ ਪੇਂਡੂ ਸ਼ਹਿਰੀ ਸਾਰੇ ਸੈਂਤੀ ਤੋਂ ਵੱਧ ਗੁਰਦੁਆਰੇ ਫੌਜ ਨੇ ਆਪਣੇ ਕਬਜ਼ੇ 'ਚ ਕਰਕੇ ਜੀ ਚਾਹੀ ਲੁੱਟਮਾਰ ਕੀਤੀ ਤੇ ਰੱਜ ਕੇ ਘੋਰ ਤਸ਼ੱਦਦ ਢਾਇਆ। ਪਿੰਡਾਂ ਵਿੱਚ ਪੱਗ ਬੰਨ੍ਹ ਬੇਦੋਸ਼ੇ ਨਿਹੱਥੇ ਨੌਜਵਾਨਾਂ ਨੂੰ ਇਕੱਠੇ ਕਰਕੇ ਉਹਨਾਂ ਦੀਆਂ ਹੀ ਪੱਗਾਂ ਨਾਲ ਹੱਥ ਪਿੱਛੇ ਬੰਨ੍ਹ ਕੇ ਸਕੂਲਾਂ ਕਾਲਜਾਂ ਦੀਆਂ ਇਮਾਰਤਾਂ 'ਚ ਭੁੱਖੇ ਤਿਹਾਏ ਕੈਦ ਕਰਕੇ ਬਿਨਾਂ ਮਤਲਬ ਤੋਂ ਤਸੀਹੇ ਦਿੰਦੇ ਭੂੰਡਾਂ ਵਾਲੇ ਨੂੰ ਮੰਦਾ ਚੰਗਾ ਬੋਲਦੇ ਰਹੇ। ਤਾਂ ਦੋਸਤੋ, ਪੰਜ ਛੇ ਸ਼ਾਮ ਤੱਕ ਦਿਨ ਦੇ ਰਾਤ ਭਿਆਨਕ ਗੋਲੀਬਾਰੀ ਬੰਬਾਰੀ ਹੁੰਦੀ ਸੁਣਦੀ ਰਹੀ। ਸੱਤ ਜੂਨ ਨੂੰ ਸਵੇਰੇ ਧਮਾਕਿਆਂ ਦੀ ਆਵਾਜ਼ ਘਟੀ। ਟੀਵੀ ਰੇਡੀਓ ਤੇ ਇਹ ਸੁਨੇਹਾ ਦਿੱਤਾ ਗਿਆ ਕਿ ਫੌਜ ਦਾ ਮਕਸਦ ਜਿਸ ਲਈ ਹਮਲਾ ਕੀਤਾ ਗਿਆ ਸੀ ਉਹ ਪੂਰਾ ਹੋ ਗਿਆ ਹੈ ਤੇ ਘੁਸਪੈਠੀਏ ਮਾਰੇ ਗਏ ਨੇ। ਪਰਕਰਮਾਂ ਦੇ ਵਿੱਚ ਲਟਾਈਆਂ ਸੰਤ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ, ਮੇਜਰ ਜਨਰਲ ਸੁਬੇਗ ਸਿੰਘ ਅਤੇ ਸੈਂਕੜੇ ਹੋਰ ਲਾਸ਼ਾਂ ਉੱਤੇ ਕੈਮਰਾ ਸੁੱਟ ਕੇ ਦਿਖਾਇਆ ਗਿਆ।
ਤੇ ਹੋਰ ਜਿਹੜੇ ਹਜ਼ਾਰਾਂ ਅੱਧ ਪਚੱਧੇ ਜਿਉਂਦੇ ਬਚੇ ਜਿਨ੍ਹਾਂ ਨੇ ਆਤਮ ਸਮਰਪਣ ਕੀਤਾ, ਇਹ ਭੇਡਾਂ ਬੱਕਰੀਆਂ ਵਾਂਗ ਟਰੱਕਾਂ ਤੇ ਲੱਦ ਕੇ ਛਾਉਣੀ ਵਿਖੇ ਪਹੁੰਚਾਇਆ ਗਿਆ ਸੰਗਤਾਂ ਨੂੰ। ਤੇਜਾ ਸਿੰਘ ਸਮੁੰਦਰੀ ਹਾਲ ਤੇ ਗੁਰੂ ਰਾਮਦਾਸ ਸਰਾਂ ਤੇ ਤਹਿਖਾਨੇ 'ਚ ਵੜੇ ਬੈਠੇ ਫਸੇ ਲੋਕਾਂ ਨੂੰ ਅੰਦਰ ਬੰਬ ਅਤੇ ਗੈਸ ਸੁੱਟ ਕੇ ਮਾਰਿਆ ਗਿਆ ਜ਼ਹਿਰੀਲੀ, ਜਿਹੜੀ ਕਿ ਮਨਾਹੀ ਹੁੰਦੀ ਹੈ ਸੁੱਟਣ ਦੀ ਜੰਗਾਂ ਯੁੱਧਾਂ 'ਚ ਵੀ। ਤਾਂ ਸਿੱਖਾਂ ਦੀਆਂ ਇਤਿਹਾਸਕ ਵਸਤੂਆਂ ਤੇ ਵਡਮੁੱਲੀ ਲਾਇਬ੍ਰੇਰੀ ਨੂੰ ਅੱਗ ਲਾਈ ਗਈ। ਤੋਸ਼ਾਖਾਨਾ ਦਾ ਕੀਮਤੀ ਖਜ਼ਾਨਾ, ਜਵਾਹਰ, ਹੀਰੇ, ਸੋਨਾ ਇਹ ਸਾਰਾ ਕੁਝ ਲੁੱਟ ਕੇ ਲੈ ਗਏ। ਅਕਾਲ ਤਖਤ ਨੂੰ ਖੰਡਰ ਬਣਾਤਾ। ਸਾਰੀ ਪਰਿਕਰਮਾ ਟੈਂਕਾਂ ਨਾਲ ਦਰੜੀ ਗਈ। ਪਵਿੱਤਰ ਸਰੋਵਰ ਦਾ ਪਾਣੀ ਖੂਨ ਨਾਲ ਭਰਿਆ ਲਾਲ ਰੰਗਾ ਹੋ ਗਿਆ। ਲਾਸ਼ਾਂ ਦੇ ਢੇਰ ਅੰਬਾਰ ਵਿਛ ਗਏ। ਅੱਤ ਦੀ ਗਰਮੀ, ਲਾਸ਼ਾਂ ਚੁੱਕਣ ਦਾ ਕੋਈ ਇੰਤਜ਼ਾਮ ਮਿਲਟਰੀ ਜਾਂ ਪੁਲਿਸ ਨਾ ਕਰ ਸਕੀ। ਉੱਪਰੋਂ ਭਿਆਨਕ ਬਿਮਾਰੀਆਂ ਦਾ ਡਰ ਪੈ ਗਿਆ। ਅੰਮ੍ਰਿਤਸਰ ਕਾਰਪੋਰੇਸ਼ਨ ਦੇ ਜਮਾਂਦਾਰਾਂ ਨੂੰ ਖੁੱਲ੍ਹ ਦਿੱਤੀ ਗਈ ਕਿ ਉੱਥੋਂ ਜੋ ਵੀ ਮਾਲ ਕਿਸੇ ਦੇ ਹੱਥ ਲੱਗੇ, ਸੋਨਾ, ਗਹਿਣਾ, ਕੜੇ, ਪੈਸੇ ਤੇ ਹੋਰ ਕੀਮਤੀ ਸਮਾਨ ਉਸੇ ਦਾ ਹੀ ਹੋਊਗਾ ਜਿਹੜਾ ਚੱਕੂਗਾ ਉਹਨਾਂ ਨੂੰ। ਰੰਮ ਦੀਆਂ ਪੇਟੀਆਂ ਦਾ ਇੱਕ ਟਰੱਕ ਉਹਨਾਂ ਨੂੰ ਵੰਡਿਆ ਗਿਆ ਤੇ ਇੱਕ ਜਮਾਤ ਦੇ ਭੂਤਰੇ ਮੁੰਡੇ ਦਾਰੂ ਨਾਲ ਟੁੰਨ ਅੰਦਰ ਵੜ ਕੇ ਲਾਸ਼ਾਂ ਦੀ ਤਲਾਸ਼ੀ ਲੈਣ ਲੱਗੇ ਤੇ ਸਹਿਕਦੇ ਤੇ ਅਧਮੋਏ ਲੋਕਾਂ ਨੂੰ ਮਾਰ ਕੇ ਉਹਨਾਂ ਦੀਆਂ ਜੇਬਾਂ ਫਰੋਲਦੇ ਰਹੇ। ਦੁੱਧ ਮੱਖਣਾਂ ਦੇ ਨਾਲ ਪਾਲੇ ਪੰਜਾਬੀ ਮਾਵਾਂ ਦੇ ਹੀਰੇ ਪੁੱਤ ਪਸ਼ੂਆਂ ਵਾਂਗ ਟਰੱਕਾਂ ਤੇ ਲੱਦ-ਲੱਦ ਕੇ ਲੋਥਾਂ ਮੈਡੀਕਲ ਕਾਲਜ ਹਸਪਤਾਲ ਵਿੱਚ ਸੁੱਟਦੇ ਰਹੇ। ਬਦਬੂ ਮਾਰਦੇ ਲੋਥਾਂ ਦੇ ਭਰੇ ਟਰੱਕ ਤੁਸਾਂ ਖਿਲਾਰ ਦੇ ਗੋਪਾਲ ਨਗਰ ਮਜੀਠਾ ਰੋਡ ਤੇ ਲੋਕ ਕੋਠਿਆਂ ਤੇ ਚੜ੍ਹ ਚੜ੍ਹ ਕੇ ਵੇਖ ਕੇ ਤਰਾਹ ਤਰਾਹ ਕਰਦੇ ਤੇ ਕੰਨਾਂ ਨੂੰ ਹੱਥ ਲਾਉਂਦੇ ਸੀ। ਤਾਂ ਇਹ ਜਿਹੜਾ ਵੀਰ ਦੱਸਦਾ ਕਹਾਣੀ, ਉਹ ਕਹਿੰਦਾ ਮੇਰਾ ਦਫ਼ਤਰ ਆਪਣਾ ਇੱਥੇ ਹੀ ਹੋਣ ਕਰਕੇ ਅਤੇ ਮੇਰੇ ਕੋਲ ਸਰਕਾਰੀ ਕਰਫਿਊ ਪਾਸ ਹੋਣ ਕਰਕੇ ਇਹ ਵੀ ਸਾਰੀ ਢੋਆ ਢੁਆਈ ਦਾ ਭਾਣਾ ਮੈਂ ਵੇਖਦਾ ਆਪਣੇ ਆਪ ਦੇ ਵਿੱਚ ਕੁੜ੍ਹਦਾ ਰਿਹਾ। ਗੁਰਦੁਆਰੇ ਦੇ ਸਾਹਮਣੇ ਕਹਿੰਦਾ ਮੁਲਾਹਜ਼ਾ ਮੁਰਦਾ ਘਰ ਵਿਖੇ ਜਗ੍ਹਾ ਕਾਫੀ ਨਾ ਹੋਣ ਕਰਕੇ ਬਹੁਤੇ ਦਰਿਆ ਬੁਰਦ ਕੀਤੇ ਗਏ ਤੇ ਬਾਕੀ ਸ਼ਹੀਦਾਂ ਵਾਲੇ ਗੁਰਦੁਆਰੇ ਨਾਲ ਦੀ ਸ਼ਮਸ਼ਾਨ ਘਾਟ ਵਿੱਚ ਬੇਨਾਮੇ ਲਾਵਾਰਸ ਕਹਿ ਕੇ ਸੰਸਕਾਰ ਕਰ ਦਿੱਤੇ ਗਏ। ਕਿਸੇ ਦੀ ਲਿਸਟ ਬਣੀ ਤੇ ਕਈ ਬਿਨਾਂ ਮੌਤ ਪ੍ਰਮਾਣ ਪੱਤਰ ਹੀ ਭਸਮ ਹੋ ਗਏ, ਜਿਨ੍ਹਾਂ ਦੇ ਵਾਰਸ ਅਜੇ ਤੱਕ ਉਹਨਾਂ ਨੂੰ ਤਲਾਸ਼ ਰਹੇ ਨੇ। ਆਪਣੇ ਇਸ ਪਵਿੱਤਰ ਸਥਾਨ ਤੇ ਹਮਲੇ ਦੇ ਪ੍ਰਤੀਕਰਮ ਰੋਸ ਵਜੋਂ ਰਾਮਗੜ੍ਹ ਛਾਉਣੀ ਸਮੇਤ ਭਾਰਤ ਭਰ ਦੀਆਂ ਕਈ ਹੋਰ ਸਿੱਖ ਬਟਾਲੀਅਨਾਂ ਦੇ ਸਿੱਖ ਧਰਮੀ ਫੌਜੀ ਨੌਜਵਾਨਾਂ ਦੀ ਅਣਖ ਨੇ ਉਬਾਲਾ ਖਾਧਾ। ਉਹਨਾਂ ਨੇ ਬਗਾਵਤ ਕਰਤੀ ਤੇ ਫੌਜ ਨਾਲ ਘਰੇਲੂ ਲੜਾਈ ਸ਼ੁਰੂ ਹੋ ਗਈ। ਕਈ ਮਾਰੇ ਗਏ, ਸ਼ਹੀਦ ਹੋ ਗਏ, ਕਈ ਹਥਿਆਰ ਲੈ ਕੇ ਅੰਮ੍ਰਿਤਸਰ ਨੂੰ ਜਾਂਦੇ ਜਾਂਦੇ ਰਸਤੇ ਵਿੱਚ ਰੇਲ ਗੱਡੀਆਂ, ਬੱਸਾਂ, ਟਰੱਕਾਂ 'ਚ ਮਿਲਟਰੀ ਦੀਆਂ ਗੋਲੀਆਂ ਦੇ ਨਿਸ਼ਾਨੇ ਬਣੇ। ਆਪਰੇਸ਼ਨ ਤੋਂ ਬਾਅਦ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਅੱਠ ਜੂਨ ਸਵੇਰੇ ਅੰਮ੍ਰਿਤਸਰ ਹਮ ਹਰਿਮੰਦਰ ਸਾਹਿਬ ਕਹਿ ਲਈਏ ਵੀ ਆਇਆ, ਇਹ ਦਿਖਾਉਣ ਲਈ ਕਿ ਵੇਖੋ ਜੀ ਅਸੀਂ ਤੁਹਾਡਾ ਕਿੰਨਾ ਸਤਿਕਾਰ ਕੀਤਾ ਤੇ ਲਿਹਾਜ਼ ਕੀਤਾ ਤੇ ਕੁਝ ਵੀ ਨਹੀਂ ਵਿਗੜਿਆ ਤੇ ਕੁਝ ਵੀ ਨਹੀਂ ਵਿਗਾੜਿਆ ਸੀ, ਸਿਰਫ ਦਰਬਾਰ ਸਾਹਿਬ ਨੂੰ ਬਚਾਉਣ ਲਈ ਖਾੜਕੂ ਅੱਤਵਾਦੀ ਉਹ ਬਾਹਰ ਕੱਢ ਕੇ ਮਾਰੇ ਆ। ਤਾਂ ਗਿਆਨੀ ਜੈਲ ਸਿੰਘ ਦੀ ਉਖੜੀ ਹੋਈ ਸ਼ਕਲ ਤੇ ਰੋਂਦੀ ਹੋਈ ਮੁਰਦਾਹੀਣ ਮੂਰਤ ਇਹ ਸਭ ਖੰਡਰ ਹੋਏ ਹਰਿਮੰਦਰ ਸਾਹਿਬ ਦੀ ਤਰਾਸਦੀ ਤੇ ਹੰਝੂ ਕੇਰ ਰਹੀ ਸੀ।
ਉਹਦੀਆਂ ਅੰਦਰਲੀਆਂ ਮਜਬੂਰੀਆਂ ਦਾ ਸ਼ੀਸ਼ਾ ਦਿਖਾਉਂਦੀ ਉਹਦੀ ਸ਼ਰਮਿੰਦਗੀ ਢਹੀ ਹੋਈ ਮਾਨਸਿਕਤਾ ਦੀ ਇਬਾਰਤ ਜਿਹੜੀ ਆਪ ਮੁਹਾਰੇ ਪੜ੍ਹੀ ਜਾ ਸਕਦੀ ਸੀ। ਹਾਲਾਤ ਬਹੁਤ ਦੋਸਤੋ ਬੁਰੇ ਸੀਗੇ। ਬ੍ਰਹਮ ਬੂਟਾ ਅਖਾੜਾ ਦੇ ਨਾਲ ਦੀ ਟੈਂਕੀ, ਜਿਹਨੂੰ ਖਾੜਕੂ ਸੂਰਮਿਆਂ ਨੇ ਪਹਿਰਾ ਬੁਰਜ ਵਜੋਂ ਵਰਤਿਆ ਤੇ ਡਟ ਕੇ ਮੁਕਾਬਲਾ ਕੀਤਾ ਸੀ, ਇਹ ਵੀ ਢਹਿ ਢੇਰੀ ਥੱਲੇ ਲਟਕ ਰਹੀ ਸੀ। ਇੱਥੇ ਬੜੇ ਗਹੁ ਨਾਲ ਲੋਕ ਤਹਿਖਾਨੇ ਦੇ ਕਾਲਖ ਭਰੇ ਰੌਸ਼ਨਦਾਨ ਵਿੱਚੋਂ ਝੁਕਦੇ ਅੰਦਰ ਝਾਕਦੇ ਸਿਰ ਨਿਵਾ ਰਹੇ ਸਨ। ਇੱਥੇ ਹੀ ਛਿਪੇ ਕਿਸੇ ਮਰਦੇ ਮਰਦੇ ਅਣਖੀ ਯੋਧੇ ਨੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੂੰ ਗੋਲੀਆਂ ਦੀ ਬੁਛਾੜ ਸੇਧ ਕੇ ਆਪਣੇ ਮਨ ਦੀ ਭੜਾਸ ਕੱਢੀ ਸੀ। ਇਹ ਭਾਈ ਨਾਗੋਗੀ ਸੀ, ਨਾਗੋਕੇ ਸੀਗਾ ਤੇ ਜਿਹਨੇ ਗੋਲੀ ਚਲਾਈ ਸੀ ਜੈਲ ਸਿੰਘ ਤੇ। ਨਿਸ਼ਾਨਾ ਖੁੰਝ ਜਾਣ ਕਰਕੇ ਫੌਜੀਆਂ ਦੇ ਕਹਿ ਲਈਏ ਵੀ ਮਤਲਬ ਉਹਨੂੰ ਪਤਾ ਲੱਗ ਗਿਆ ਤੇ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਫਿਰ ਆਪਣੇ ਆਪ ਨੂੰ ਗੋਲੀ ਮਾਰ ਕੇ ਸ਼ਹੀਦੀ ਪ੍ਰਾਪਤ ਕਰ ਲਈ। ਮਰੀਆਂ ਮੱਛੀਆਂ ਤੇ ਮਨੁੱਖੀ ਮਾਸ ਦੀ ਸੜਾਂਦ ਬਦਬੂ ਨਾਲ ਨੱਕ ਬੰਦ ਕਰਨ ਨੂੰ ਦਿਲ ਕਰਦਾ ਸੀ। ਇੰਨੀ ਭਾਰੀ ਗੜਗੜਾਹਟ ਵਿੱਚ ਸਮੋ ਸਰੋਵਰ ਦੀਆਂ ਸਾਰੀਆਂ ਮੱਛੀਆਂ ਮਰ ਕੇ ਉੱਪਰ ਤਰ ਆਈਆਂ, ਜੋ ਬੰਗਾਰੂ ਦਿਹਾੜੀਦਾਰਾਂ ਦੇ ਟਰੱਕਾਂ ਨੇ ਬਾਹਰ ਢੋਈਆਂ ਦੱਸੀਆਂ ਜਾਂਦੀਆਂ। ਉੱਨੀ ਸੌ ਪੈਂਹਠ ਦੀ ਭਾਰਤ ਪਾਕ ਜੰਗ ਸਮੇਂ ਕਹਿੰਦਾ ਮੈਂ ਲਾਹੌਰ ਲਾਗੇ ਇੱਛੋਗਿੱਲ ਨਹਿਰ ਦੇ ਕੰਢੇ ਡੋਗਰਾਈ ਕਸਬਾ ਤੇ ਇਕਹੱਤਰ 'ਚ ਸਿਆਲਕੋਟ ਦਾ ਨੈਣਾਕੋਟ ਕਸਬਾ ਵੇਖਿਆ ਸੀ, ਜਦ ਫੌਜਾਂ ਨੇ ਘਮਸਾਨ ਲੜਾਈ ਲੜ ਕੇ ਪਾਕਿਸਤਾਨ ਦੇ ਇਹ ਇਲਾਕੇ ਜਿੱਤ ਲਏ ਸੀ। ਸਾਡੀ ਫੌਜ ਨੇ ਉਹਨਾਂ ਦੀਆਂ ਮਸਜਿਦਾਂ ਨੂੰ ਭੋਰਾ ਭਰ ਵੀ ਸੇਕ ਨਹੀਂ ਸੀ ਲੱਗਣ ਦਿੱਤਾ ਤੇ ਉਹਨਾਂ ਸ਼ਹਿਰਾਂ ਦੀ ਵੀ ਇੰਨੀ ਵਹਿਸ਼ੀਆਨਾ ਤਬਾਹੀ ਤੇ ਦੁਰਦਸ਼ਾ ਨਹੀਂ ਸੀ ਕੀਤੀ ਜਿੰਨੀ ਇਹਨਾਂ ਆਪਣਿਆਂ ਨਮਕ ਹਰਾਮੀਆਂ ਬੇਕਿਰਕਾਂ ਨੇ ਆਪਣੇ ਵਿਹੜੇ ਰੱਬ ਦੇ ਘਰ ਦੀ ਕੀਤੀ ਸੀ। ਗੁਰੂ ਰਾਮਦਾਸ ਸਰਾਂ ਵਾਲੇ ਪਾਸੇ ਮਲਬੇ ਦੇ ਉੱਚੇ ਉੱਚੇ ਢੇਰ ਫਰੋਲਦੇ ਕੁੱਤੇ ਅੱਧ ਕੱਜੀਆਂ ਅੱਧ ਨੰਗੀਆਂ ਰਹਿ ਗਈਆਂ ਲਾਸ਼ਾਂ ਦੀਆਂ ਲੱਤਾਂ ਬਾਹਾਂ ਘਸੀਟਦੇ ਖਾਂਦੇ, ਹੱਡੀਆਂ ਚੱਬਦੇ ਆਉਂਦੇ ਜਾਂਦੇ ਸ਼ਰਧਾਲੂਆਂ ਨੂੰ ਦੰਦ ਦਿਖਾਉਂਦੇ ਘੂਰੀਆਂ ਵੱਟ ਰਹੇ ਸੀ। ਲੰਗਰ ਵਾਲੇ ਪਾਸੇ ਦੇ ਬਾਬਾ ਅਟੱਲ ਵਾਲੇ ਦਰਵਾਜ਼ੇ ਸੰਤਰੀਆਂ ਨੇ ਬੰਦ ਕਰਕੇ ਰੱਖੇ ਸੀ। ਮਿਲਟਰੀ ਦੇ ਟਰੈਕਟਰ ਅਤੇ ਬੁਲਡੋਜ਼ਰ ਖੜ੍ਹੇ ਆਪਣੀ ਕਾਰਗੁਜ਼ਾਰੀ ਤੇ ਆਪਣੇ ਪਿੰਡੇ ਥਾਪੀ ਮਾਰ ਰਹੇ ਲੱਗਦੇ ਸੀ। ਤਾਂ ਗੁਰੂ ਰਾਮਦਾਸ ਸਰਾਂ, ਤੇਜਾ ਸਿੰਘ ਸਮੁੰਦਰੀ ਹਾਲ, ਗੁਰੂ ਨਾਨਕ ਨਿਵਾਸ, ਗੁਰੂ ਰਾਮਦਾਸ ਲਾਇਬ੍ਰੇਰੀ ਸਭ ਸੜ ਬਲ ਕੇ ਖੰਡਰ ਹੋ ਚੁੱਕੇ ਸੀਗੇ। ਤੇ ਲਾਇਬ੍ਰੇਰੀ ਦੇ ਅੰਦਰ ਜਿਹੜੀਆਂ ਲਵਾਰੀਆਂ ਸੀ, ਇਹਨਾਂ ਦੀ ਕੀਤੀ ਫੋਲਾ ਫਾਲੀ, ਭੰਨ ਤੋੜ, ਅੱਧ ਪਚੱਧੀਆਂ ਸੜੀਆਂ ਕਿਤਾਬਾਂ ਤੇ ਵਡਮੁੱਲੀ ਇਤਿਹਾਸਕ ਸਮੱਗਰੀ ਦਾ ਉਥਲ ਪੁਥਲ ਚੀਰ ਹਰਨ ਦਿਨ ਦਿਹਾੜੇ ਪਏ ਡਾਕੇ ਦੀ ਗਵਾਹੀ ਭਰ ਰਿਹਾ ਸੀਗਾ। ਤਾਂ ਦੋਸਤੋ, ਇਹ ਚੱਕਰਬਾਜ਼ੀ ਪਈ ਸੀਗੀ ਜੂਨ ਚੁਰਾਸੀ ਦੇ ਜੰਗ ਦੀ ਅਤੇ ਜੰਗ ਤੋਂ ਬਾਅਦ ਦੀ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।